ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਤੇ ਗੱਲ ਕੀਤੀ ਜਾਵੇ ਚੋਰਾਂ ਦੀ ਤਾਂ ਚੋਰਾਂ ਦੇ ਵੱਲੋਂ ਚਾਰੇ ਪਾਸੇ ਦਹਿਸ਼ਤ ਮਚਾਈ ਹੋਈ ਹੈ। ਉਹਨਾਂ ਦੇ ਵੱਲੋਂ ਰਾਤ ਤਾਂ ਛੱਡੋ, ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਹੈ ਜਿੱਥੇ ਕਿ ਇੱਕ ਚੋਰ ਦੇ ਵੱਲੋਂ ਸਿਖਰ ਦੁਪਹਿਰੇ ਘਰ ਦੇ ਬਾਹਰ ਜਿਹੜਾ ਬੈਟਰੀ ਵਾਲਾ ਆਟੋ ਰਿਕਸ਼ਾ ਖੜਿਆ ਸੀ, ਉਸ ਨੂੰ ਲੈ ਕੇ ਫਰਾਰ ਹੋ ਗਿਆ ਤੇ ਇਹ ਸਾਰੀ ਘਟਨਾ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਾਂ ਉੱਥੇ ਹੀ ਇਸ ਆਟੋ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਰੋਟੀ ਖਾਣ ਵਾਸਤੇ ਘਰ ਆਇਆ ਸੀ ਤੇ ਜਦੋਂ ਬਾਹਰ ਜਾ ਕੇ ਦੇਖਿਆ ਤਾਂ ਉਸ ਦਾ ਆਟੋ ਚੋਰੀ ਹੋ ਗਿਆ। ਤਾਂ ਅੱਗੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਆਪਣਾ ਨਾਮ ਦੱਸੋ।
ਮਹਿੰਦਰ ਸਿੰਘ।
ਕਿੱਥੇ ਰਹਿੰਦੇ ਹੋ?
ਸੁਲਤਾਨ ਰੋਡ, ਗਲੀ ਨੰਬਰ ਇੱਕ, ਬਸੰਤ ਨਗਰ।
ਕੀ ਮਾਮਲਾ ਮਹਿੰਦਰ ਜੀ?
ਮਾਮਲਾ ਇਹ, ਮੈਂ ਰੋਟੀ ਖਾਣ ਆਇਆ ਦੁਪਹਿਰੇ ਇੱਕ ਵਜੇ ਘਰ, ਅਤੇ ਰੋਟੀ ਖਾਣ ਤੋਂ ਬਾਅਦ ਦੋ ਕੁ ਵਜੇ ਮੈਂ ਬਾਹਰ ਨਿਕਲਿਆ ਵਾਂ ਅਤੇ ਮੇਰਾ ਬੈਟਰੀ ਰਿਕਸ਼ਾ ਚੋਰੀ ਹੋ ਚੁੱਕਾ ਸੀ।
ਹੂੰ ਕਿੰਨੇ?
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਿਕਸ਼ਾ ਚਲਾਉਣ ਦਾ?
ਆਹ ਹੋ ਗਏ ਤਿੰਨ ਚਾਰ ਸਾਲ।
ਤੇ ਪਰਿਵਾਰ ਕਿੱਦਾਂ ਪਾਲਦੇ ਹੋ? ਪਰਿਵਾਰ 'ਚ ਜੀ ਕੌਣ ਕੌਣ ਘਰ 'ਚ?
ਪਰਿਵਾਰ 'ਚ ਦੋ ਮੰਦਬੁੱਧੀ ਬੱਚੇ ਆ ਅਤੇ ਜਨਾਨੀ ਬਿਮਾਰ ਰਹਿੰਦੀ ਏ ਅਤੇ ਗੁਜ਼ਾਰਾ ਔਖਾ ਹੀ ਆ।
ਰਿਕਸ਼ਾ ਆਪਣਾ ਸੀ ਜਾਂ ਰੈਂਟ ਤੇ ਚਲਾਉਂਦੇ?
ਆਪਣਾ ਸੀ।
ਆਪਣਾ ਲਿਆ ਸੀ।
ਹੂੰ।
ਤੇ ਰੋਜ਼ ਦੀ ਦਿਹਾੜੀ ਬਣ ਜਾਂਦੀ ਸੀ ਖਰਚੇ ਜੋਗੀ?
ਨਾ ਆਪਾਂ ਦਿਹਾੜੀ, ਅੱਸੀ ਸਾਲ ਦੀ ਉਮਰ ਹੋ ਗਈ, ਇੰਨੀ ਮਿਹਨਤ ਹੁੰਦੀ ਨਹੀਂ ਆਪਣੇ ਕੋਲੋਂ, ਜਿਵੇਂ ਮੁੰਡੇ ਖੁੰਡੇ ਅੱਜ ਕੱਲ੍ਹ ਕਰਦੇ ਆ।
ਹੂੰ
ਸਾਡਾ ਉਹ ਦੋ ਚਾਰ ਘੰਟੇ ਚਲਾਉਣੀ ਮੈਂ।
ਜਿਹੜੇ ਬੱਚੇ ਆ ਉਹ ਕਿੰਨੇ ਚਿਰ ਦੇ ਆ ਜਵਾਨ?
ਇੱਕ ਪੰਤਾਲੀ ਸਾਲ ਦਾ, ਇੱਕ ਬਤਾਲੀ ਸਾਲ ਦਾ।
ਤੁਹਾਡੇ ਸਿਰ ਤੇ ਰ- ਚੱਲਣ ਡਿਆ ਪਰਿਵਾਰ?
ਹਾਂ।
ਦੱਸੋ।
ਹਾਂਜੀ, ਮੇਰੇ ਸਿਰ 'ਤੇ ਚੱਲਦਾ ਪਰਿਵਾਰ, ਮਾੜੀ ਮੋਟੀ ਰੋਟੀ ਚੱਲਦੀ ਸਾਡੀ।
ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਕੰਮ ਤੇ, ਕਿੰਨੇ ਵਜੇ ਕੰਮ ਕਰਦੇ?
ਮੇਰਾ ਕੋਈ ਟਾਈਮ ਨਹੀਂ, ਜਦੋਂ ਸਰੀਰ ਕਾਇਮ ਹੋਇਆ ਵੀ ਚੱਲੀਏ ਯਾਰ ਬਾਹਰ। ਕੋ ਹਾਂਜੀ।
ਕੋਈ ਵੀਡੀਓ ਹੈ ਸੀਸੀਟੀਵੀ? ਸੀਸੀਟੀਵੀ ਵੀਡੀਓ ਹੈ?
ਸਿਸਟਰ ਦੀ
ਵੀਡੀਓ ਵੀਡੀਓ ਚੋਰੀ ਹੁੰਦੇ ਦੀ।
ਚੋਰ ਦੀ ਵੀਡੀਓ ਹੈਗੀ ਸੀਸੀਟੀਵੀ?
ਇਹਨਾਂ ਕੋਲ ਹੈਗੀ।
ਕੀ ਮੰਗ ਕਰਦੇ ਹੋ?
ਸਾਡੀ ਬੈਟਰੀ ਰਿਕਸ਼ਾ ਛੇਤੀ ਛੇਤੀ ਲੱਭ ਕੇ ਦਿੱਤਾ ਜਾਵੇ।
ਪੁਲਿਸ ਨੂੰ ਦਿੱਤੀ ਕੰਪਲੇਂਟ?
ਹਾਂਜੀ, ਪੁਲਿਸ ਨੂੰ ਦਿੱਤੀ ਕੰਪਲੇਂਟ।
ਹਾਂਜੀ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਸਾਨੂੰ ਰਿਕਸ਼ਾ ਮਿਲ ਜਾਏ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਹਾਂਜੀ, ਕੀ ਨਾਮ ਭਾਜੀ?
ਜਸਪਾਲ ਸਿੰਘ।
ਕਿੱਥੇ ਰਹਿੰਦੇ ਹੋ?
ਸੋ ਇੱਥੇ ਇਹ- ਇਸ ਮੁਹੱਲੇ ਦਾ ਹੀ ਹਾਂ ਮੈਂ।
ਕਿਹੜੇ ਮੁਹੱਲੇ, ਕੀ ਨਾਮ?
ਬਸੰਤ ਨਗਰ, ਸੁਲਤਾਨਵਿੰਡ ਰੋਡ, ਪੁਰਾਣੀ ਚੁੰਗੀ।
ਕੀ ਮਾਮਲਾ ਬਾਪੂ ਜੀ ਦਾ?
ਬਾਪੂ ਜੀ ਦਾ ਆਟੋ ਹੋ ਗਿਆ ਚੋਰੀ। ਬੜੀ ਦੁੱਖ ਵਾਲੀ ਗੱਲ ਹੈ। ਦਿਨੇ ਦਿਹਾੜੇ ਬੰਦਾ ਆਂਦਾ ਵਾ, ਬੇਖੌਫ ਹੋ ਕੇ ਬੇਖੌਫ ਹੋ ਕੇ ਤੇ ਚਾਬੀ ਲਾ ਕੇ ਤੇ ਗਾਂਹ ਜਾਂਦਾ ਵਾ। ਉਹ ਵਿਚਾਰੇ ਗਰੀਬ ਇਨਸਾਨ ਨੇ, ਹੁਣ ਉਹ ਰੋਟੀ ਕਿੱਥੋਂ ਖਾਣਗੇ? ਇਸ ਕਰਕੇ ਮੈਨੂੰ ਤੇ ਮੇਰੀ ਤੇ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਹੈਲਪ ਕੀਤੀ ਜਾਵੇ ਜਿਸ ਤਰ੍ਹਾਂ ਵੀ।
ਪਰਿਵਾਰ ਦੇ ਕੀ ਹਾਲਾਤ ਨੇ?
ਪਰਿਵਾਰ ਦੇ ਹਾਲਾਤ ਬਹੁਤ ਮਾੜੇ ਆ ਜੀ।
ਕੌਣ ਕੌਣ ਨੇ ਪਰਿਵਾਰ 'ਚ?
ਪਰਿਵਾਰ 'ਚ ਇਹਨਾਂ ਦੇ ਦੋ, ਇੱਕ ਬੇਟਾ, ਇੱਕ ਬੇਟੀ ਤੇ ਇੱਕ ਬੇਟਾ ਇਹਨਾਂ ਦਾ ਵੱਖਰਾ ਵਾ।
ਹੂੰ
ਬਾਕੀ ਜੋ ਵੀ ਆ ਬਾਪੂ ਜੀ ਕਮਾਉਂਦੇ ਸੀ।
ਜਿਹੜਾ ਬੇਟੀ ਤੇ ਬੇਟੇ ਨੂੰ ਹੋਇਆ ਕੀ ਆ?
ਇਹ ਬਰਥ ਤੋਂ ਹੀ ਇੱਦਾਂ ਦੇ, ਜਮਾਂਦਰੂ ਹੀ ਇੱਦਾਂ ਦੇ ਆ, ਸ਼ੁਰੂ ਤੋਂ ਅਸੀਂ ਦੇਖਦੇ ਆਏ ਆ, ਰੱਬ ਰੂਪ ਹੀ ਹੈ, ਰੱਬ ਰੂਪ ਬੰਦੇ ਨੇ।
ਤੇ ਜ਼ਿੰਮੇਵਾਰੀ ਕਿਹਦੇ ਆ ਮੁੰਡਿਆਂ ਦੇ ਆ?
ਤੇ ਪਾਪਾ ਜੀ ਦਾ ਸਾਰੀ ਜ਼ਿੰਮੇਵਾਰੀ ਹੈ ਜੀ। ਹੁਣ ਵਿਚਾਰੇ ਉਹ ਲਾਚਾਰ ਹੋ ਗਏ ਆ, ਕੀ ਕਰ ਸਕਦੇ ਆ?
ਕੀ ਅਪੀਲ ਕਰਦੇ ਹੋ ਜੀ ਇਹ ਪ੍ਰਸ਼ਾਸਨ?
ਅਸੀਂ ਤੇ ਇਹ ਅਪੀਲ ਕਰਦੇ ਆ ਜੀ, ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦਾ ਆਟੋ ਲੱਭ ਕੇ ਦਿੱਤਾ ਜਾਵੇ, ਨਹੀਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਕੋਈ ਇਹਨਾਂ ਦੀ ਹੈਲਪ ਕਰੇ ਜਿਸ ਤਰ੍ਹਾਂ ਵੀ।
ਠੀਕ ਹੈ, ਧੰਨਵਾਦ।
ਇਹ ਇਹਦੇ ਫੋਟੋ ਇਹਨਾਂ ਦੀ ਇਹਦੀ ਮਤਲਬ ਅਸੀਂ ਫੋਟੋਆਂ ਦਿੱਤੀਆਂ ਨਾ, ਥਾਂ ਥਾਂ ਤੇ ਅਸੀਂ ਚੈੱਕ ਕੀਤਾ ਵਾ ਤੇ ਕੋਈ ਵੀ ਇਹਦੀ ਇਹਦੀ ਤਸਦੀਕ ਨਹੀਂ ਹੋ ਤਸਦੀਕ ਨਹੀਂ ਹੋ ਸਕੀ ਤੇ ਅਸੀਂ ਇਹਨਾਂ ਦੀ ਮਤਲਬ ਦੀ ਚੋਰ ਦੀ ਭਾਲ ਕਰ ਰਹੇ ਹਾਂ ਜਿਹਨੇ ਬੈਟਰੀ ਰਿਕਸ਼ਾ ਚੋਰੀ ਕੀਤਾ ਵਾ, ਤੇ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਆ ਮਤਲਬ ਈ ਰਿਕਸ਼ਾ ਵਾ, ਇਹਨਾਂ ਨੂੰ ਦਿੱਤਾ ਜਾਊਗਾ ਲੱਭ ਕੇ ਤੇ ਤੇ ਚੋਰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।
ਦੇਖਿਆ ਜਾਵੇ ਤਾਂ ਚੋਰ ਐਨੇ ਬੇਖੌਫ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬਿਊਰੋ ਰਿਪੋਰਟ, Akhandlok.